ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਗੁਰੂ ਨਾਨਕ ਸਟੋਰ Maisar khana ਦੇ ਉੱਤੇ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਆਰਟੀਕਲ ਲੈ ਕੇ ਆਏ ਹਾਂ, ਮਤਲਬ ਜਿਹੜਾ ਕੋਟਰੇਜ ਵੈਲਵਟ, ਤੇ ਇਹਦੇ ਵਿੱਚ ਆਪਾਂ ਲੈ ਕੇ ਆਏ ਹਾਂ ਵੈਲਵਟ ਟੂ ਵੈਲਵਟ, ਤੇ ਇੱਕ ਆਪਾਂ ਲੈ ਕੇ ਆਏ ਇਹਦੇ ਵਿੱਚ ਬਰਬਰੀ ਵੈਲਵਟ ਬਰਬਰੀ। ਇਹਦੇ ਵਿੱਚ ਆਪਾਂ ਤਿੰਨ ਵੈਰਾਈਟੀਆਂ ਜਿਹੜੀਆਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਤੇ ਆਪਾਂ ਲੋਕੇਸ਼ਨ ਵੀ ਨਾਲ ਦੀ ਨਾਲ ਦੱਸ ਦਿੰਦੇ ਹਾਂ। ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ ਇੱਕ Maisar khana ਪਿੰਡ ਰਹਿ ਜਾਂਦਾ ਆਪਣਾ, ਜਿੱਥੇ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। Dera Baba Punjab das ਦੇ ਨੀਅਰ ਹੈ ਜਿਹੜਾ ਆਪਣਾ Maisar khana ਪਿੰਡ ਹੈ, ਬਠਿੰਡਾ ਮਾਨਸਾ ਰੋਡ ਦੇ ਉੱਤੇ ਰਹਿ ਜਾਂਦਾ। ਤੇ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ, ਸਾਰੇ ਜਣੇ ਰਲ ਕੇ ਦੇਖਣੀ ਹੈ ਵੀਡੀਓ। ਸੋਹਣੇ ਸੋਹਣੇ suit ਨੇ, ਰੇਟ ਆਪਾਂ ਬਹੁਤ ਅੱਜ ਜੈਨੂਅਨ ਰੇਟ ਦੇ ਵਿੱਚ ਲੈ ਕੇ ਆਏ ਹਾਂ। ਕੁਆਲਿਟੀ ਨਾਲ ਆਪਣਾ ਕੋਈ ਸਮਝੌਤਾ ਨਹੀਂ ਹੁੰਦਾ। ਕੁਆਲਿਟੀ ਆਪਾਂ ਬੈਸਟ ਕੁਆਲਿਟੀ ਜਦੋਂ ਵੀ ਲੈ ਕੇ ਆਉਂਦੇ ਹਾਂ ਵੀਡੀਓ, ਆਪਾਂ ਬੈਸਟ ਕੁਆਲਿਟੀ ਲੈ ਕੇ ਆਉਂਦੇ ਹਾਂ। ਤੇ ਇੱਕ ਨੰਬਰ ਆਪਾਂ ਸਕਰੀਨ ਦੇ ਉੱਤੇ ਦਿੰਦੇ ਹੁੰਦੇ ਹਾਂ, ਜਦੋਂ ਵੀ ਤੁਸੀਂ ਸਾਡੇ ਕੋਲੋਂ suit ਬਾਏ ਕਰਨਾ ਤਾਂ ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਕੋਲੋਂ suit ਬੁੱਕ ਕਰ ਸਕਦੇ ਹੋ ਤੇ ਘਰ ਬੈਠ ਕੇ ਬਾਏ ਕਰ ਸਕਦੇ ਹੋ ਆਪਣੇ ਸਟੋਰ ਤੇ। ਜੇ ਤੁਸੀਂ ਵੀਡੀਓ ਸਾਡੀ ਨੇੜੇ ਤੇੜੇ ਦੇਖਦੇ ਹੋ ਤਾਂ ਤੁਸੀਂ ਸਾਡੇ ਗੁਰੂ ਨਾਨਕ ਸਟੋਰ Maisar khana ਦੇ ਉੱਤੋਂ ਆ ਕੇ suit ਨੂੰ ਬੁੱਕ ਕਰ ਸਕਦੇ ਹੋ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ। ਤੇ ਆਪਣੇ ਕੋਲੇ ਸੋਹਣੇ ਸੋਹਣੇ ਜਿਹੜੇ suit ਆਏ ਆ ਕਈ ਸਟਾਫ ਦੇ ਵਿੱਚ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਓਪਨ ਕਰਕੇ, ਕਿਉਂਕਿ ਪਤਾ ਲੱਗ ਜਾਂਦਾ, ਸਕਰੀਨਸ਼ਾਟ ਲੈਣਾ ਸੌਖਾ ਹੋ ਜਾਂਦਾ। ਸਾਰੇ ਜਣੇ ਰਲ ਕੇ ਦੇਖਾਂਗੇ। ਸੋਹਣੀ ਸੋਹਣੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ suit ਆਪਣੇ ਕੋਲੇ ਆਏ ਨੇ। ਤੇ ਇਹ ਲਓ ਜੀ ਤੁਸੀਂ, ਆਪਾਂ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਇਹਦਾ ਜਿਹੜਾ ਫੀਲਿੰਗ ਚੈੱਕ ਕਰਾ ਦੇਵਾਂ। ਜਿਹੜੀ ਵੈਲਵਟ ਹੈ ਇਹ ਸੌਫਟ ਵਾਲੀ ਹੈ, ਬਹੁਤ ਵਧੀਆ। ਤੇ ਇਹਦਾ suit ਜਿਹੜਾ ਵਿੰਗਾ ਟੇਢਾ ਨਹੀਂ ਆਂਦਾ, ਬਹੁਤ ਸੋਹਣਾ suit ਇਹਦਾ ਬਣਦਾ। ਜਿਹੜੇ ਆਪਾਂ ਘੱਟ ਰੇਟਾਂ ਵਾਲੇ ਲੈ ਲੈਂਦੇ ਆ, ਉਹ ਸੂਟਾਂ ਦੀ ਨਾ ਸਲਵਾਰ ਬਣਦੀ ਹੈ ਨਾ ਸ਼ਰਟ ਬਣਦੀ ਹੈ, ਕਾਣ 'ਚ ਜਾਂ ਕਿੱਦਾਂ ਵੀ ਉਹ suit ਬਣ ਜਾਂਦੇ ਆ। ਤੇ ਇਹਦੇ 'ਚ ਜਿਹੜੀ ਆਪਾਂ ਤੁਹਾਨੂੰ ਸਲਵਾਰ ਦਾ ਕੱਪੜਾ ਦੇਵਾਂਗੇ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੌਫਟ ਵਾਲਾ ਕੱਪੜਾ ਹੈ। ਤੇ ਕਟਿੰਗ ਹੋਊਗੀ ਆਪਣੀ ਇਹਦੀ ਸਾਢੇ ਤਿੰਨ ਮੀਟਰ ਦੀ ਪ੍ਰੋਪਰ suit ਦੀ ਕਟਿੰਗ ਹੋਊਗੀ, ਕਿਉਂਕਿ ਇਹ ਵੱਡੇ ਵਾਰ ਵਾਲਾ ਹੁੰਦਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਆ। ਆਪਣੇ ਕੋਲੇ ਜਿਹੜਾ ਹੈਗਾ ਇਹ ਵਾਲਾ ਸਟਾਫ ਮੈਂ ਤੁਹਾਨੂੰ ਸੈਂਪਲ ਤੌਰ ਤੇ ਰੱਖਿਆ, ਵੈਸੇ ਸਾਡੇ ਕੋਲੇ ਵਧੀਆ ਕੁਆਲਿਟੀ ਦਾ ਹੀ ਮਾਲ ਹੁੰਦਾ। ਇਹ ਮੈਂ ਤੁਹਾਨੂੰ ਦਿਖਾਉਣੀ ਆ, ਦੋ suit ਨੇਗੇ ਇਹ ਮੇਰੇ ਕੋਲੇ, ਇਹ ਤਿੰਨ ਸੌ ਦੀ ਰੇਂਜ ਵਾਲੇ ਨੇ। ਕੱਪੜਾ ਆਪਾਂ ਇਹਦੇ 'ਚ ਵੀ ਤੁਹਾਨੂੰ ਬਹੁਤ ਵਧੀਆ ਦੇਵਾਂਗੇ। ਬਾਕੀ ਮੇਰੇ ਕੋਲੇ ਸਾਰਾ ਜਿਹੜਾ ਮਾਲ ਹੋਊਗਾ ਉਹ ਅਲੱਗ ਰੇਟ ਦਾ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਰੇਟ ਦੱਸੀ ਜਾਇਆ ਕਰੂੰ। ਇਹ ਜਿਹੜੇ suit ਆਪਾਂ ਤੁਹਾਨੂੰ ਦੇਵਾਂਗੇ ਇਹ ਤਿੰਨ ਸੌ ਦੀ ਰੇਂਜ ਵਾਲੇ suit ਨੇਗੇ ਤੇ ਕੱਪੜਾ ਆਪਾਂ ਇਹਦਾ ਵੀ ਵਧੀਆ ਦੇਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਵਧੀਆ ਕੁਆਲਿਟੀ ਵਾਲੀ ਜਿਹੜੀ ਵੈਲਵਟ ਹੈ, ਮੈਂ ਉਹਦਾ ਵੀ ਤੁਹਾਨੂੰ ਦਿਖਾਉਣੀ ਆ ਡੈਮੋ, ਬਹੁਤ ਵਧੀਆ ਜਿਹੜਾ ਉਹ ਕੱਪੜਾ। ਇਹਦੇ ਵਿੱਚ ਆਪਾਂ ਤੁਹਾਨੂੰ ਦੋ ਕਲਰ ਦੇਵਾਂਗੇ। ਇਸ ਤੋਂ ਬਾਅਦ ਜਿਹੜੀ ਮੇਰੀ ਵੈਲਵਟ ਆ ਗਈ, ਇਹ ਤੁਸੀਂ ਦੇਖ ਹੀ ਸਕਦੇ ਹੋਗੇ, ਇਹ ਤੁਹਾਡੇ ਸਾਹਮਣੇ ਹੈ, ਬਹੁਤ ਸੋਹਣੇ suit ਨੇ। ਤੇ ਇਹਦਾ ਜਿਹੜਾ ਕੱਪੜੇ ਦਾ ਤੁਸੀਂ ਫੀਲਿੰਗ ਚੈੱਕ ਕਰ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ। ਇਹਦਾ ਜਿਹੜਾ ਸਟਾਫ ਹੈ ਇਹ ਬਹੁਤ ਹੀ ਸੋਹਣਾ ਹੈ। ਤੇ ਆਹ ਲਓ ਜੀ, ਇਹਦੇ ਵਿੱਚ ਆਲ ਓਵਰ ਦੇ ਵਿੱਚ ਇਹ ਜਿਹੜਾ suit ਮੈਂ ਤੁਹਾਨੂੰ ਦੇਵਾਂਗੀ, ਆਹ ਲਓ ਜੀ, ਇਹ ਆਲ ਓਵਰ ਦੇ ਵਿੱਚ ਦਿਆਂਗੇ ਤੁਹਾਨੂੰ suit. ਤੇ ਜਿਹੜੀ ਇਹਦੀ ਵੈਲਵਟ ਦੀ ਕੁਆਲਿਟੀ ਆ ਉਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ ਕਿਉਂਕਿ ਚਮਕਦਾਰ ਕੱਪੜਾ ਹੈ ਤੇ ਪੂਰਾ ਜਾਨਦਾਰ ਕੱਪੜਾ। ਇਹਦਾ ਰੇਟ ਆਪਾਂ ਤੁਹਾਨੂੰ ਦੇਵਾਂਗੇ ਪੰਜ ਸੌ ਰੁਪਿਆ। ਪੰਜ ਸੌ ਰੁਪਏ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇਵਾਂਗੇ। ਜਿਹੜਾ ਕੋਰੀਅਰ ਚਾਰਜ ਆ, ਉਹ ਤੁਹਾਨੂੰ ਐਕਸਟਰਾ ਤੋਂ ਹਰ ਸਾਰੇ ਸੂਟਾਂ ਨਾਲ ਲੱਗੂਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਇਹਦੇ ਵਿੱਚ ਮੇਰੇ ਕੋਲੇ ਵੈਲਵਟ ਟੂ ਵੈਲਵਟ ਵੀ ਆਈ ਹੈ ਤੇ ਇਸ ਦੇ ਵਿੱਚ ਮੇਰੇ ਕੋਲੇ ਕੋਟਰੇਜ ਵੈਲਵਟ ਵੀ ਆਈ ਹੈ। ਕੁਆਲਿਟੀ ਸਾਰਿਆਂ ਦੀ ਵਧੀਆ ਦੇਵਾਂਗੇ ਤੁਹਾਨੂੰ ਤੇ ਸੂਟ ਖੁੱਲੇ ਸਾਈਜ਼ ਦੇ ਜਿਹੜੇ ਤੁਹਾਡੇ ਬਣ ਜਾਣਗੇ। ਆਹ ਲਓ ਜੀ, ਇਹ ਵਾਲਾ ਇਹਦਾ ਆ ਗਿਆ ਮੈਚਿੰਗ ਵਾਲਾ ਡਿਜ਼ਾਈਨ ਤੇ ਇਹਦੀ ਵੀ ਕੁਆਲਿਟੀ ਤੁਸੀਂ ਜ਼ੂਮ ਤੋਂ ਚੈੱਕ ਕਰ ਸਕਦੇ ਹੋ। ਬਹੁਤ ਸਟ੍ਰੈਚੇਬਲ ਕੱਪੜਾ ਹੈ ਤੇ ਬਹੁਤ ਹੀ ਸੋਹਣਾ ਚਮਕਦਾਰ ਕੱਪੜਾ ਹੁੰਦਾ ਇਹ। ਇਹਨਾਂ ਦੇ ਰੇਟ ਆਪਾਂ ਤੁਹਾਨੂੰ ਦੇਵਾਂਗੇ ਸਾਢੇ ਚਾਰ ਸੌ ਰੁਪਿਆ। ਸਾਢੇ ਚਾਰ ਸੌ ਦੇ ਵਿੱਚ ਆਪਾਂ ਤੁਹਾਨੂੰ ਛੂਟ ਦੇਵਾਂਗੇ। ਸਾਰਿਆਂ ਦੀ ਐਕਸਟਰਾ ਚਾਰਜ ਤੁਹਾਨੂੰ ਲੱਗਣਗੇ। ਬਾਕੀ ਮੈਂ ਤੁਹਾਨੂੰ ਇਸ ਤੋਂ ਬਾਅਦ ਮੇਰੇ ਕੋਲੇ ਜਿਵੇਂ ਜਿਵੇਂ ਸਟਾਫ ਆਈ ਜਾਂਦਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ, ਕਿਉਂਕਿ ਰਾਤ ਹੀ ਆਪਣੇ ਕੋਲੇ ਇਹ ਇਹ ਜਿਹੜੀ ਗੱਠ ਆਈ ਸੀ। ਇਸ ਤੋਂ ਬਾਅਦ ਮੇਰੇ ਕੋਲੇ ਆ ਗਈ ਕੋਟਰੇਜ ਵੈਲਵਟ। ਇਹਦਾ ਇਹਦੀ ਰੇਂਜ ਵੀ ਆਪਾਂ ਸਾਢੇ ਚਾਰ ਸੌ ਰੁਪਿਆ ਤੁਹਾਨੂੰ ਦੇਵਾਂਗੇ। ਇਹਦੇ ਨਾਲ ਜਿਹੜੀ ਸਲਵਾਰ ਦੇਵਾਂਗੇ ਆਪਾਂ, ਪਿਓਰ ਪਸ਼ਮੀਨੇ ਦੀ ਦੇਵਾਂਗੇ। ਆਹ ਲਓ ਜੀ, ਪਿਓਰ ਪਸ਼ਮੀਨੇ ਦੀ ਸਲਵਾਰ ਹੈ। ਬਹੁਤ ਗਰਮ ਕੱਪੜਾ ਹੈ ਤੇ ਹੁਣ ਠੰਡ ਪੂਰੀ ਜ਼ੋਰਾਂ ਤੇ ਹੈ। ਇਸ ਤੋਂ ਬਾਅਦ ਠੰਡ ਵੱਧ ਪੈਣੀ ਹੈ ਤੇ ਆਪਾਂ ਮੋਟੇ-ਮੋਟੇ ਸੂਟ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਏ ਆ ਤੇ ਇਹਨਾਂ ਨਾਲ ਆਪਾਂ ਤੁਹਾਨੂੰ ਸਲਵਾਰਾਂ ਦੇਵਾਂਗੇ ਪਿਓਰ ਪਸ਼ਮੀਨੇ ਦੀਆਂ। ਸਾਢੇ ਚਾਰ ਸੌ ਦਾ ਆਪਾਂ ਸੂਟ ਦੇਵਾਂਗੇ, ਸਾਰਿਆਂ ਤੇ ਐਕਸਟਰਾ ਚਾਰਜ ਜਿਹੜਾ ਤੁਹਾਨੂੰ ਲੱਗੂਗਾ। ਇਹਦੇ ਵਿੱਚ ਕਲਰ ਤੁਸੀਂ ਜਿੰਨੇ ਮਰਜ਼ੀ ਲੈ ਲਿਓ, ਕਿਉਂਕਿ ਮੈਂ ਸੈਂਪਲ ਤੌਰ ਤੇ ਇੱਕ ਇੱਕ ਜਿਹੜਾ ਹੈਗਾ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਈ ਆ। ਆਹ ਲਓ ਜੀ, ਇਹ ਆਪਾਂ ਡਿਜ਼ਾਈਨ ਲੈ ਕੇ ਆਏ ਆ ਵੈਲਵਟ ਦੇ ਉੱਤੇ। ਇਹਦੇ ਨਾਲ ਆਪਾਂ ਸਲਵਾਰ ਦੇਵਾਂਗੇ ਤੁਹਾਨੂੰ। ਆਹ ਲਓ ਜੀ, ਆਹ ਇਹਦੀ ਮੈਚਿੰਗ ਹੋਊਗੀ ਵੈਲਵਟ ਟੂ ਵੈਲਵਟ, ਰੇਂਜ ਸਾਢੇ ਚਾਰ ਸੌ ਰੁਪਿਆ। ਇਸ ਤੋਂ ਬਾਅਦ ਆਪਾਂ ਅਗਲਾ ਡਿਜ਼ਾਈਨ ਜਿਹੜਾ ਲੈ ਕੇ ਆਏ ਆ, ਉਹ ਵਾਲਾ ਕੋਟਰੇਜ ਵੈਲਵਟ ਦਾ। ਆਹ ਲਓ ਜੀ, ਇਹਦੇ ਨਾਲ ਸਲਵਾਰ ਤੁਹਾਨੂੰ ਦੇਵਾਂਗੇ ਪਿਓਰ ਪਸ਼ਮੀਨੇ ਦੀ। ਰੇਟ ਦੇਵਾਂਗੇ ਸਿਰਫ ਸਾਢੇ ਚਾਰ ਸੌ ਰੁਪਿਆ। ਸਾਢੇ ਚਾਰ ਸੌ ਰੁਪਈਏ ਦੇ ਵਿੱਚ ਬਾਕੀ ਜਿਹੜੇ ਮੇਰੇ ਕੋਲੇ ਸੂਟ ਹੈਗੇ ਨੇ, ਸ਼ਾਲ ਵਾਲੇ ਵੀ ਆਉਣਗੇ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਤੁਸੀਂ ਜੇ ਸਾਡੀ ਵੀਡੀਓ ਨੂੰ ਨੇੜੇ ਤੇੜੇ ਤੋਂ ਦੇਖਦੇ ਹੋਗੇ ਤਾਂ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਸਾਢੇ ਚਾਰ ਸੌ ਦੇ ਵਿੱਚ ਆਪਾਂ ਅੱਜ ਤੁਹਾਨੂੰ ਸੂਟ ਦੇਵਾਂਗੇ ਬਹੁਤ ਸੋਹਣੇ ਸੋਹਣੇ ਤੇ ਸਲਵਾਰਾਂ ਦਾ ਕੱਪੜਾ ਦੇਵਾਂਗੇ ਆਪਾਂ ਪਿਓਰ ਪਸ਼ਮੀਨੇ ਦਾ। ਆਹ ਲਓ ਜੀ, ਤੁਸੀਂ ਡਿਜ਼ਾਈਨ ਚੈੱਕ ਕਰੀ ਆਇਓ, ਕਲਰ ਵੀ ਸੋਹਣੇ ਸੋਹਣੇ ਨੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਸ਼ਾਲ ਵਾਲੇ ਡਿਜ਼ਾਈਨ। ਸ਼ਾਲ ਵਾਲਿਆਂ ਦਾ ਰੇਟ ਦੇਵਾਂਗੇ ਸਾਢੇ ਪੰਜ ਸੌ ਰੁਪਿਆ। ਸਾਢੇ ਪੰਜ ਸੌ ਦੇ ਵਿੱਚ ਆਪਾਂ ਤੁਹਾਨੂੰ ਆਲ ਓਵਰ ਸਾਢੇ ਤਿੰਨ ਮੀਟਰ ਕੱਪੜਾ ਦੇਵਾਂਗੇ। ਵੈਲਵਟ, ਪਿਓਰ ਵੈਲਵਟ ਦਾ ਆਲ ਓਵਰ ਸੂਟ ਹੋਊਗਾ ਤੇ ਨਾਲ ਆਪਾਂ ਦੇਵਾਂਗੇ ਤੁਹਾਨੂੰ ਸ਼ਾਲ। ਆਹ ਲਓ ਜੀ, ਸਟਾਲ ਵਾਲਾ ਸੂਟ ਆ ਇਹ। ਇਹਦੇ ਵਿੱਚ ਵੀ ਡਿਜ਼ਾਈਨ ਜਿਹੜੇ ਹੈਗੇ ਨੇ, ਸੋਹਣੇ ਡਿਜ਼ਾਈਨ ਆਏ ਨੇ। ਬਲੈਕ ਨਾਲ ਗ੍ਰੇ ਦਾ ਕੰਬੋ ਆ, ਬਹੁਤ ਸੋਹਣਾ ਸੂਟ ਹੈ। ਖੁੱਲੇ ਸਾਈਜ਼ ਦਾ ਜਿਹੜਾ ਆਪਾਂ ਸਟਾਲ ਤੁਹਾਨੂੰ ਦੇਵਾਂਗੇ, ਇਹਦੇ ਨਾਲ ਸਟਾਲ ਦਾ ਸਾਈਜ਼ ਹੈ। ਤੇ ਇਹਦੇ ਵਿੱਚ ਅਗਲਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਬਹੁਤ ਹੀ ਸੋਹਣਾ ਤਿਤਰਾ ਮਿੱਤਰਾ ਜਿਹਾ। ਇਹ ਆ ਲਓ ਜੀ, ਤੇ ਆਪਾਂ ਇਹਦਾ ਸ਼ਾਲ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਸਟਾਲ। ਇਹਦਾ ਰੇਟ ਸਿਰਫ ਦਿਆਂਗੇ ਤੁਹਾਨੂੰ ਸਾਢੇ ਪੰਜ ਸੌ ਰੁਪਿਆ। ਸਾਢੇ ਪੰਜ ਸੌ ਦੇ ਵਿੱਚ ਆਪਾਂ ਤੁਹਾਨੂੰ ਸੂਟ ਦਿਆਂਗੇ ਸਟਾਲ ਦੇ ਨਾਲ। ਆ ਲਓ ਜੀ, ਇਹਦੇ ਵਿੱਚ ਤੁਸੀਂ ਸਾਡੇ ਕੋਲੋਂ, ਇਹ ਤਾਂ ਮੈਂ ਸੈਂਪਲ ਤੌਰ ਤੇ ਲਏ ਨੇ, ਬਾਕੀ ਤੁਸੀਂ ਇਹਦੇ ਚੋਂ ਸਾਡੇ ਕੋਲੋਂ ਕਿੰਨੇ ਡਿਜ਼ਾਈਨ, ਕਿੰਨੇ ਕਲਰ ਲੈ ਸਕਦੇ ਹੋ। ਆ ਲਓ ਜੀ, ਇਸ ਤੋਂ ਬਾਅਦ ਇਹਦਾ ਅਗਲਾ ਡਿਜ਼ਾਈਨ ਆ ਗਿਆ ਟਾਈ ਐਂਡ ਡਾਈ ਦਾ। ਰੇਂਜ ਸਿਰਫ ਰਹੂਗੀ ਸਾਢੇ ਪੰਜ ਸੌ ਰੁਪਿਆ। ਇਹਦਾ ਜਿਹੜਾ ਸ਼ਾਲ ਆ ਉਹ ਵੀ ਬਹੁਤ ਸੋਹਣਾ ਹੈ। ਆ ਲਓ ਜੀ, ਆਹ ਵਾਲਾ ਇਹਦਾ ਡਿਜ਼ਾਈਨ ਆ ਗਿਆ। ਇਹਦਾ ਕੱਪੜਾ ਹੋਊਗਾ ਆਲ ਓਵਰ ਸਾਢੇ ਤਿੰਨ ਮੀਟਰ, ਨਾਲ ਦਿਆਂਗੇ ਤੁਹਾਨੂੰ ਬਹੁਤ ਸੋਹਣਾ ਸਟਾਲ। ਇਸ ਤੋਂ ਬਾਅਦ ਮੇਰੇ ਕੋਲੇ ਆ ਗਈ ਬਰਬਰੀ। ਮੈਂ ਬਰਬਰੀ ਦੇ ਡਿਜ਼ਾਈਨ ਤੁਹਾਨੂੰ ਦਿਖਾਉਣ ਲੱਗੀ ਆ। ਬਰਬਰੀ ਆ ਗਈ ਆਪਣੀ ਗਰਮ ਦੇ ਵਿੱਚ। ਇਹਦੇ ਨਾਲ ਆਪਣੇ ਕੋਲੇ ਆਊਗਾ ਪੌਂਚਾ ਪ੍ਰਿੰਟ। ਪਹਿਲਾਂ ਤੁਹਾਨੂੰ ਮੈਂ ਸ਼ਰਟ ਦਿਖਾਉਣੀ ਆ ਖੋਲ ਕੇ। ਸ਼ਰਟ ਦਾ ਪੀਸ ਵੀ ਜਿਹੜਾ ਹੈਗਾ ਬਹੁਤ ਪਿਆਰਾ ਹੈ। ਇਹ ਕੱਪੜਾ ਜਿਹੜਾ ਨਿਊ ਆਇਆ, ਇਹ ਆਪਣੇ ਕੋਲੇ ਆਇਆ ਬਰਬਰੀ ਦੇ ਵਿੱਚ। ਆ ਲਓ ਜੀ, ਇਹ ਬਰਬਰੀ ਦੇ ਵਿੱਚ ਆਇਆ। ਬਰਬਰੀ ਤੁਸੀਂ ਚੈੱਕ ਵਾਲਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਸਟੱਫ ਹੈਗਾ ਮੋਟੇ ਸੂਟਾਂ ਦੇ ਵਿੱਚ। ਆਪਾਂ ਇਹਦੇ ਨਾਲ ਦੇਵਾਂਗੇ ਤੁਹਾਨੂੰ ਪੌਂਚਾ ਪ੍ਰਿੰਟ। ਇਹ ਵਾਲੀ ਹੋਊਗੀ ਸਲਵਾਰ, ਤੁਸੀਂ ਚੈੱਕ ਕਰ ਸਕਦੇ ਹੋ। ਸੂਟ ਬਣੂਗਾ ਬਹੁਤ ਸੋਹਣਾ। ਜਿਹਨੇ ਪਲਾਜੋ, ਪੈਂਟ ਪਲਾਜੋ ਬਣਾਉਣਾ, ਸਲਵਾਰ ਦੇ ਪੌਂਚੇ ਤੇ ਆ ਜਾਊਗਾ ਇਹ ਵਾਲਾ ਡਿਜ਼ਾਈਨ। ਤੇ ਇਹਦਾ ਰੇਂਜ ਵੀ ਸਿਰਫ ਆਪਾਂ ਦੇਣੀ ਹੈ ਤੁਹਾਨੂੰ ਸਾਢੇ ਚਾਰ ਸੌ। ਇਹਦੇ ਵਿੱਚ ਇੱਕ ਕਲਰ ਆਪਾਂ ਤੁਹਾਨੂੰ ਹੋਰ ਦੇਵਾਂਗੇ ਪਰਪਲ ਸ਼ੇਡ ਵਾਲਾ। ਇਹ ਵੀ ਸੂਟ ਬਹੁਤ ਸੋਹਣਾ ਹੈਗਾ। ਸਿਰਫ ਇਹਨਾਂ ਦੀ ਰੇਂਜ ਵੀ ਹੋਊਗੀ ਸਾਢੇ ਚਾਰ ਸੌ ਰੁਪਿਆ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਸੂਟ ਆਪਣੇ ਕੋਲੋਂ ਬੁੱਕ ਕਰ ਸਕਦੇ ਹੋ। ਆਹ ਲਓ ਜੀ, ਆਹ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ। ਤੇ ਇਹਦੇ ਨਾਲ ਵੀ ਜਿਹੜੀ ਆਪਾਂ ਤੁਹਾਨੂੰ ਸਲਵਾਰ ਦੇਵਾਂਗੇ ਉਹ ਪੌਂਚੇ ਪ੍ਰਿੰਟ ਵਾਲੀ ਦੇਵਾਂਗੇ। ਆਹ ਲਓ ਜੀ, ਇਹਦਾ ਡਿਜ਼ਾਈਨ ਇਸ ਟਾਈਪ ਤੇ ਬਣੂਗਾ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣੂਗਾ ਸਿਰਫ ਸਾਢੇ ਚਾਰ ਸੌ ਦੇ ਵਿੱਚ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੇਵਾਂਗੇ ਮੈਚਿੰਗ ਦੇ ਵਿੱਚ। ਇਹ ਮੈਚਿੰਗ ਦੇ ਵਿੱਚ ਹੈ, ਇਹਨਾਂ ਦੇ ਜਿਹੜਾ ਵਿਦਆਊਟ ਪੌਂਚਾ ਪ੍ਰਿੰਟ ਹੋਊਗਾ। ਆ ਲਓ ਜੀ, ਇਹਦੇ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਤੇ ਇਹ ਵੀ ਆਪਾਂ ਤੁਹਾਨੂੰ ਸਾਢੇ ਚਾਰ ਸੌ, ਇਹ ਵੀ ਅੱਜ ਆਫਰ ਪ੍ਰਾਈਸ ਦੇ ਵਿੱਚ ਦੇਣਾ ਸਾਢੇ ਚਾਰ ਸੌ ਦਾ। ਸਾਢੇ ਤਿੰਨ ਮੀਟਰ ਕੱਪੜਾ ਹੋਊਗਾ ਤੇ ਸਲਵਾਰ ਦਾ ਕੱਪੜਾ ਤੇ ਮੈਚਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਮੈਚਿੰਗ। ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਬਹੁਤ ਸੋਹਣਾ ਸੂਟ ਹੈ। ਇਸ ਤੋਂ ਬਾਅਦ ਆਪਣੇ ਕੋਲੇ ਡਿਜ਼ਾਈਨ ਜਿਹੜਾ ਆਇਆ ਬਲੈਕ ਵਾਲਾ। ਆਹ ਲਓ ਜੀ, ਇਹ ਡਿਜ਼ਾਈਨ ਮੈਂ ਪਰ ਵੇਚਿਆ ਸੀਗਾ ਬੈਲ ਬਾਟਮ ਦੇ ਉੱਤੇ, ਬੈਲ ਬਾਟਮ ਟੂ ਬੈਲ ਬਾਟਮ, ਐਤਕੀ ਇਹ ਬਰਬਰੀ ਦੇ ਉੱਤੇ ਆ ਗਿਆ। ਇਹ ਮੇਰਾ ਜਿਹੜਾ ਡਿਜ਼ਾਈਨ ਹੈ ਬਹੁਤ ਹੀ ਸੋਹਣਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦਾ ਸੂਟ ਦਾ ਬ੍ਰਾਂਡ ਚੈੱਕ ਕਰਾ ਦਿਆਂ। ਆ ਲਓ ਜੀ, ਐਸ ਆਰ ਦਾ ਜਿਹੜਾ ਆਪਣੇ ਕੋਲੇ ਆਇਆ ਇਹ ਵਾਲਾ ਸਟੱਫ ਸਾਰਾ ਐਸ ਆਰ ਦਾ, ਬਹੁਤ ਹੀ ਸੋਹਣਾ। ਤੇ ਇਹ ਵਾਲਾ ਮੇਰੇ ਕੋਲੇ ਪਰ ਇਹਨਾਂ ਦੀ ਬਹੁਤ ਰਿਪੀਟ ਸੀਗੀ। ਇਹ ਵਾਲੇ ਡਿਜ਼ਾਈਨ ਆਪਣੇ ਕੋਲੇ ਐ ਸਰਦੀ ਦੇ ਵਿੱਚ ਵੀ ਆ ਗਏ ਨੇ, ਐਤਕੀ ਆ ਗਏ ਨੇ ਇਹ ਜੂਟ ਬਰਬਰੀ ਦੇ ਉੱਤੇ। ਆਹ ਲਓ ਜੀ, ਬਲੈਕ ਸਲਵਾਰ ਦੇ ਨਾਲ ਤੁਸੀਂ ਕੰਬੀਨੇਸ਼ਨ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਹੈ। ਸਿਰਫ ਸਾਢੇ ਚਾਰ ਸੌ ਦੀ ਰੇਂਜ ਦੇ ਵਿੱਚ ਸੂਟ ਰਹਿਣ ਵਾਲਾ ਹੈ। ਇਹਦੇ ਜਿੰਨੇ ਵੀ ਡਿਜ਼ਾਈਨ ਮੈਂ ਹੁਣ ਤੁਹਾਨੂੰ ਦੇਵਾਂਗੀ, ਡਿਜ਼ਾਈਨ ਸਾਰੇ ਬਹੁਤ ਧਮਾਕੇਦਾਰ ਹੋਣਗੇ, ਸਾਰੇ ਜਿਹੜੇ ਵਾਇਰਲ ਡਿਜ਼ਾਈਨ ਨੇ। ਆਹ ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਆਹ ਵਾਲਾ ਡਿਜ਼ਾਈਨ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ। ਇਹ ਸੂਟ ਜਦੋਂ ਤੁਸੀਂ ਮਤਲਬ ਵੱਡੀਆਂ ਉੱਚੀਆਂ ਮਿੱਲਾਂ ਦੇ ਕੱਪੜਿਆਂ ਦੇ ਵਿੱਚ ਲੈਂਦੇ ਹੋ ਤਾਂ ਪੰਦਰਾਂ ਸੋਲਾਂ ਸੌ ਤੋਂ ਤੁਹਾਨੂੰ ਘੱਟ ਨਹੀਂ ਮਿਲਦਾ ਸੂਟ ਇਹ। ਇਹ ਵਾਲਾ ਸੂਟ ਵੀ ਸਾਢੇ ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਆਪਾਂ ਦੇਵਾਂਗੇ। ਤੁਸੀਂ ਕੰਟਰਾਸਟ ਕੰਬੋ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਹਦਾ ਲੈ ਕੇ ਆਏ ਅਗਲਾ ਡਿਜ਼ਾਈਨ। ਆਹ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ ਹੈ। ਆਹ ਲਓ ਜੀ, ਇਹ ਡਿਜ਼ਾਈਨ ਵੀ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਜਿਹੜਾ ਪੀਚ ਗਾਜਰੀ ਕਲਰ ਦੇ ਵਿੱਚ ਹੈਗਾ। ਫਲਾਵਰ ਸਾਰੇ ਇਹਨਾਂ ਦੇ ਡਿਜੀਟਲ ਪ੍ਰਿੰਟ ਦੇ ਵਿੱਚ ਨੇ। ਸਿਰਫ ਰੇਂਜ ਹੈਗੀ ਹੈ ਸਾਢੇ ਚਾਰ ਸੌ ਰੁਪਿਆ। ਆਹ ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਸਾਡੇ ਕੋਲੋਂ ਸੂਟ ਜਿਹੜੇ ਹੈਗੇ ਨੇ ਬੁੱਕ ਕਰ ਲੈਣੇ ਨੇ। ਸਾਡੇ ਕੋਲ ਜਿਹੜਾ ਸਟਾਕ ਹੈ ਸਾਰਾ ਲਿਮਟਿਡ ਸਟਾਕ ਹੈਗਾ। ਤੇ ਇਸ ਤੋਂ ਬਾਅਦ ਮੈਂ ਇਹਦਾ ਹੋਰ ਦੂਸਰਾ ਡਿਜ਼ਾਈਨ ਲੈ ਕੇ ਆ ਗਈ। ਆਹ ਲਓ ਜੀ, ਇਹਦੇ ਵਿੱਚ ਆਪਣੇ ਕੋਲੇ ਘੱਟੋ ਘੱਟ ਪੰਦਰਾਂ ਡਿਜ਼ਾਈਨ ਜਿਹੜੇ ਹੈਗੇ ਨੇ ਅਵੇਲੇਬਲ ਨੇ। ਆਹ ਲਓ ਜੀ, ਇਹ ਆ ਗਿਆ ਗ੍ਰੇ ਟੋਨ ਦੇ ਵਿੱਚ। ਇਹਦਾ ਵੀ ਜਿਹੜਾ ਪ੍ਰਿੰਟ ਆ ਬਹੁਤ ਹੀ ਪਿਆਰਾ ਪ੍ਰਿੰਟ ਹੈ। ਸਾਰੇ ਪ੍ਰਿੰਟ ਜਿਹੜੇ ਹੈਗੇ ਨੇ ਬੈਸਟ ਕੁਆਲਿਟੀ ਵਾਲੇ ਪ੍ਰਿੰਟ ਨੇ, ਸਾਰੇ ਡਿਜੀਟਲ ਪ੍ਰਿੰਟ ਨੇ। ਖੁੱਲਾ ਸਾਈਜ਼ ਦਾ ਤੁਹਾਨੂੰ ਆਪਾਂ ਦੇਵਾਂਗੇ ਸਲਵਾਰ ਦਾ ਕੱਪੜਾ, ਖੁੱਲੇ ਸਾਈਜ਼ ਦਾ ਦੇਵਾਂਗੇ ਸ਼ਰਟ ਦਾ ਕੱਪੜਾ, ਜਿਹੜੀ ਮੈਚਿੰਗ ਬਹੁਤ ਪਿਆਰੀ ਬਣੂਗੀ। ਸਿਰਫ ਰੇਂਜ ਰਹੂਗੀ ਜੀ ਸਾਢੇ ਚਾਰ ਸੌ ਰੁਪਿਆ। ਇਸ ਤੋਂ ਬਾਅਦ ਮੈਂ ਇਹਦਾ ਬਹੁਤ ਹੀ ਸੋਹਣਾ ਕਿਊਟ ਕਲਰ ਲੈ ਕੇ ਆਈ ਹਾਂ, ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਹੈ। ਆ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਪੀਚ ਗਾਜਰੀ ਟੋਨ ਦੇ ਵਿੱਚ ਮਹਿੰਦੀ ਨਾਲ ਜਿਹੜਾ ਕੰਟਰਾਸਟ ਕੰਬੋ ਹੈ, ਬਹੁਤ ਪਿਆਰਾ ਸੂਟ ਹੈ। ਸਿਰਫ ਰੇਂਜ ਰਹਿਣੀ ਹੈ ਸਾਢੇ ਚਾਰ ਸੌ ਰੁਪਿਆ। ਆਹ ਲਓ ਜੀ, ਤੁਸੀਂ ਮੈਚਿੰਗ ਚੈੱਕ ਕਰ ਸਕਦੇ ਹੋ, ਮੈਚਿੰਗ ਬਣੂਗੀ ਬੜੀ ਪਿਆਰੀ। ਸਿਰਫ ਰੇਂਜ ਰਹੂਗੀ ਸਾਢੇ ਚਾਰ ਸੌ। ਇਹ ਸੂਟ ਤੁਹਾਨੂੰ ਸਾਰੇ ਕਿੱਥੋਂ ਮਿਲਣੇ ਨੇ? Guru Nanak store, Maisar Khana, district Bathinda, Maur Mandi ਦੇ ਨੇੜੇ ਆਪਣਾ ਜਿਹੜਾ ਪਿੰਡ ਰਹਿ ਜਾਂਦਾ ਹੈ। ਤੁਸੀਂ ਸਾਡੇ ਕੋਲੋਂ ਸੂਟ ਜਿਹੜੇ ਹੈਗੇ ਆ ਆਨਲਾਈਨ ਬੁੱਕ ਕਰ ਸਕਦੇ ਹੋ, ਆਫਲਾਈਨ ਸਾਡੇ ਕੋਲੇ ਤੁਸੀਂ ਦੁਕਾਨ ਤੇ ਸਾਡੇ ਸਟੋਰ ਗੁਰੂ ਨਾਨਕ ਸਟੋਰ Maisar khana ਤੇ ਆ ਕੇ ਵੀ ਸੂਟ ਲੈ ਸਕਦੇ ਹੋ। ਇਹ ਸਾਡੇ ਕੋਲੇ ਜਿਹੜਾ ਸਟਾਕ ਹੈ, ਇਹ ਸਾਡੇ ਕੋਲੇ ਸਟਾਕ ਹੈਗਾ ਲਿਮਟਿਡ। ਤੁਸੀਂ ਫਟਾਫਟ ਸਾਨੂੰ ਸਕਰੀਨਸ਼ਾਟ ਭੇਜ ਕੇ ਸੂਟ ਬੁੱਕ ਕਰ ਸਕਦੇ ਹੋ। ਇਸ ਦੇ ਵਿੱਚ ਜਿਹੜੇ ਡਿਜ਼ਾਈਨਾਂ ਦੀ ਅਦਲਾ ਬਦਲੀ ਸਾਡੇ ਕੋਲੇ ਹੁੰਦੀ ਰਹਿੰਦੀ ਹੈ। ਆਹ ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਸਲਵਾਰ ਦੀ ਮੈਚਿੰਗ ਦੇ ਦਿੰਨੀ ਆ, ਬਹੁਤ ਪਿਆਰੀ ਹੈ। ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਤੁਸੀਂ ਬੁੱਕ ਕਰ ਲਿਓ ਸੂਟ। ਇਸ ਤੋਂ ਬਾਅਦ ਲਾਸਟ ਵਾਲਾ ਸੂਟ ਆਪਾਂ ਤੁਹਾਨੂੰ ਦੇਵਾਂਗੇ, ਇਹ ਵੀ ਬਹੁਤ ਹੀ ਪਿਆਰਾ ਕਾਂਥਾ ਪੇਂਟ ਦੇ ਵਿੱਚ ਆਇਆ ਹੈ।
ਆ ਲਓ ਜੀ, ਇਹ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ। ਤੇ ਇਹਦੇ ਵਿੱਚ ਸਲਵਾਰ ਦਾ ਕੱਪੜਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕੰਟਰਾਸਟ ਕੰਬੋ ਮੈਚਿੰਗ ਬੜੀ ਪਿਆਰੀ ਹੈ। ਡਿਜ਼ਾਈਨ ਬਹੁਤ ਹੀ ਸੋਹਣੇ ਨੇ ਇਹਨਾਂ ਦੇ। ਸਿਰਫ ਰੇਂਜ ਰਹੂਗੀ ਸਾਢੇ ਚਾਰ ਸੌ। ਜਿਹੜੇ ਸੂਟ ਮੈਂ ਤੁਹਾਨੂੰ ਅੱਜ ਦਿਖਾਏ ਨੇ, ਇਹਦੇ ਵਿੱਚ ਮੇਰੇ ਕੋਲੇ ਮਾਲ ਜਿਹੜਾ ਕਾਫੀ ਡਿਜ਼ਾਈਨਾਂ ਦੇ ਵਿੱਚ ਆਇਆ ਪਿਆ। ਜੇ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ ਤੇ ਸੋਹਣੇ ਸੋਹਣੇ ਸੂਟ ਦੇਖਣ ਵਾਸਤੇ ਸਾਡੇ ਚੈਨਲ ਨੂੰ ਤੁਸੀਂ ਕਰ ਲਿਓ ਸਬਸਕ੍ਰਾਈਬ। ਤੇ ਜੇ ਤੁਸੀਂ ਸਾਡੇ ਪੇਜ ਇੰਸਟਾਗ੍ਰਾਮ ਪੇਜ ਤੋਂ ਸਾਨੂੰ ਦੇਖ ਰਹੇ ਹੋਗੇ ਤਾਂ ਸਾਡਾ ਸਾਡੇ ਪੇਜ ਨੂੰ ਵੀ ਤੁਸੀਂ ਫੋਲੋ ਕਰ ਲਿਓ। ਤੇ ਇਹ ਸੀਗੀ ਅੱਜ ਦੀ ਵੀਡੀਓ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।